raja warring ਦੇ ਅੰਦਾਜ਼ ਤੇ ਸੁਖਬੀਰ ਬਾਦਲ ਨੇ ਇਤਰਾਜ਼ ਜਤਾਇਆ ਹੈ। ਉਹਨਾਂ ਕਿਹਾ ਕਿ ਸਿੱਖ ਬੱਚਿਆਂ ਦੇ ਜੂੜੇ ਨੂੰ ਛੂਹ ਕੇ ਮਜ਼ਾਕ ਕੀਤਾ ਗਿਆ ਹੈ ਔਰ ਵੜਿੰਗ ਨੇ ਮਜ਼ਾਕੀਆ ਟਿੱਪਣੀਆਂ ਕਰਦਿਆਂ ਜੂੜੇ ਛੂਹੇ ਨੇ। ਇਹ ਸੁਖਬੀਰ ਬਾਦਲ ਨੇ ਕਿਹਾ, ਇਹ ਕੇਸਾਂ ਤੇ ਗੁਰੂ ਸਾਹਿਬ ਦੇ ਵੱਲੋਂ ਬਖਸ਼ੇ ਕਕਾਰਾਂ ਦੀ ਬੇਅਦਬੀ ਹੈ, ਸਿੱਖਾਂ ਦਾ ਨਿਰਾਦਰ ਕਰਨਾ congress ਦਾ ਸੁਭਾਅ ਹੈ। ਸੁਖਬੀਰ ਬਾਦਲ ਨੇ ਇਲਜ਼ਾਮ ਲਗਾਏ ਨੇ, ਜਥੇਦਾਰ ਸਾਹਿਬ ਇਸ ਤੇ ਕਰੜਾ ਨੋਟਿਸ ਲੈਣ, ਤਾਂ ਸੁਖਬੀਰ ਬਾਦਲ ਦੇ ਵੱਲੋਂ ਇਹ ਕਿਹਾ ਗਿਆ ਹੈ।
ਚੱਲੇ ਆ ਦੋ ਸਰਦਾਰ,
ਔਰ ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਨੂੰ ਲੈ ਕੇ ਇਤਰਾਜ਼ ਜ਼ਾਹਿਰ ਕੀਤਾ ਗਿਆ ਔਰ ਇਸ ਤਸਵੀਰ ਦੇ ਵਿੱਚ ਰਾਜਾ Warring ਇੱਕ ਛੋਟਾ ਬੱਚਾ ਹੈ ਜਿਸ ਨੇ ਜੂੜਾ ਕੀਤਾ ਹੋਇਆ ਹੈ, ਸਿੱਖ ਪਰਿਵਾਰ ਤੋਂ ਇਹ ਬੱਚਾ ਹੈ ਔਰ ਉਹਨਾਂ ਦਾ ਜੂੜਾ, ਕਿਉਂਕਿ ਆਪਾਂ ਇਸ ਵੀਡੀਓ ਨੂੰ ਸਮਝੀਏ ਤਾਂ ਰਾਜਾ ਵੜਿੰਗ ਜਿਵੇਂ ਬੱਚਿਆਂ ਨੂੰ ਆਪਾਂ ਕਈ ਵਾਰ Treat ਕਰਦੇ ਹਾਂ, ਉਹਨਾਂ ਨੂੰ ਪਿਆਰ ਕਰਦੇ ਹਾਂ ਔਰ ਉਹ ਵੱਖਰੇ ਵੱਖਰੇ ਅੰਦਾਜ਼ ਹੁੰਦੇ ਨੇ।
ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to.
ਉਸੇ ਤਰੀਕੇ ਦੇ ਨਾਲ raja Warring ਉਹ ਬੱਚੇ ਨੂੰ ਛੂ ਰਹੇ ਨੇ, ਉਹਦਾ ਜੂੜਾ ਛੂ ਰਹੇ ਨੇ ਔਰ ਉਸ ਦੇ ਨਾਲ ਗੱਲਬਾਤ ਕਰ ਰਹੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਸ਼ਾਬਾਸ਼ ਵੀ ਦਿੰਦੇ ਨੇ।
ਕਿੱਧਰ ਚੱਲੇ ਆ ਦੋ ਸਰਦਾਰ, to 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 to.
ਪਰ ਇਸ ਨੂੰ ਲੈ ਕੇ ਸੁਖਬੀਰ ਬਾਦਲ ਨੇ ਇਤਰਾਜ਼ ਜਤਾਇਆ ਹੈ।
ਕਿੱਧਰ ਚੱਲੇ ਆ ਦੋ ਸਰਦਾਰ, to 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 to.
ਉਹਨਾਂ ਨੇ ਕਿਹਾ ਕਿ ਇਸ ਤਰੀਕੇ ਜੂੜੇ ਨੂੰ ਛੂਹਿਆ ਗਿਆ ਹੈ ਮਜ਼ਾਕੀਆ ਅੰਦਾਜ਼ ਦੇ ਵਿੱਚ। ਤਾਂ ਇਹ ਵੀ ਜ਼ਿਕਰਯੋਗ ਹੈ ਕਿ ਪੰਜ ਕਕਾਰ ਨੇ ਸਿੱਖ ਧਰਮ ਦੇ ਵਿੱਚ ਔਰ ਖਾਸ ਤੌਰ ਤੇ ਜੇਕਰ ਕੇਸਾਂ ਦੀ ਔਰ ਦਸਤਾਰ ਦੀ ਗੱਲ ਕੀਤੀ ਜਾਵੇ ਤਾਂ ਦਸਤਾਰ ਨੂੰ ਹੱਥ ਲਗਾਉਣਾ, ਕੇਸਾਂ ਨੂੰ ਹੱਥ ਲਗਾਉਣਾ ਕਿਸੇ ਦੇ ਹੋਰ ਦੇ ਵੱਲੋਂ, ਇਸ ਨੂੰ ਲੈ ਕੇ ਹਮੇਸ਼ਾ objection ਹੁੰਦਾ ਹੈ ਔਰ ਇਸ ਤੇ ਇਤਰਾਜ਼ ਹੁੰਦਾ ਹੈ ਕਿਸੇ ਵੀ ਸਿੱਖ ਨੂੰ।
ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to.
ਜੇਕਰ ਕਿਸੇ ਨੇ ਕੋਈ ਦਸਤਾਰ ਬੰਨੀ ਹੋਵੇ, ਕੋਈ ਪਟਕਾ ਬੰਨਿਆ ਹੋਵੇ ਜਾਂ ਫਿਰ ਕੇਸ ਹੋਣ ਉਹਦੇ ਔਰ ਉਸ ਨੂੰ ਇਸ ਤਰੀਕੇ ਕਿਸੇ ਦੇ ਵੱਲੋਂ ਹੱਥ ਲਗਾ ਦਿੱਤਾ ਜਾਏ ਤਾਂ ਇਹ ਸਿੱਖ ਪਰਿਵਾਰਾਂ ਦੇ ਵਿੱਚ ਇਤਰਾਜ਼ ਜ਼ਾਹਿਰ ਕੀਤਾ ਜਾਂਦਾ ਹੈ ਔਰ ਇਹ ਆਬਜੈਕਸ਼ਨ ਹੁੰਦੀ ਹੈ ਸਿੱਖ ਨੂੰ ਵੀ।
ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to.
ਤਾਂ ਇਸ ਨੂੰ ਇਸੇ ਸੰਦਰਭ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸੁਖਬੀਰ ਬਾਦਲ ਦੇ ਵੱਲੋਂ ਇੱਕ ਕਰੜਾ Notice ਲੈਣ ਦੀ ਗੱਲ ਜਥੇਦਾਰ ਸਾਹਿਬ ਨੂੰ ਕਹੀ ਗਈ ਹੈ।
ਕਿੱਧਰ ਚੱਲੇ ਆ ਦੋ ਸਰਦਾਰ, to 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 to.
ਹਾਲਾਂਕਿ ਵੀਡੀਓ ਪਹਿਲਾਂ ਸੁਣਦੇ ਹਾਂ, ਇਸ ਵਿੱਚ ਕੀ ਕੁਝ ਗੱਲਬਾਤ ਹੋ ਰਹੀ ਹੈ ਔਰ ਕਿਵੇਂ ਰਾਜਾ ਵੜਿੰਗ ਬੱਚਿਆਂ ਨੂੰ ਮਿਲ ਰਹੇ ਨੇ।
ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to. ਕਿੱਧਰ ਚੱਲੇ ਆ ਦੋ ਸਰਦਾਰ, to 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 to.
ਤਾਂ ਇਹ ਤੁਹਾਨੂੰ ਸੁਣਵਾਇਆ ਹੈ ਕਿ ਕਿਸ ਤਰੀਕੇ ਰਾਜਾ ਵੜਿੰਗ ਬੱਚਿਆਂ ਦੇ ਨਾਲ ਉਸ ਸੁਭਾਅ ਦੇ ਵਿੱਚ ਗੱਲ ਕਰ ਰਹੇ ਨੇ। ਬੱਚਿਆਂ ਦੇ ਨਾਲ ਹਮੇਸ਼ਾ ਅਕਸਰ ਤੌਰ ਤੇ ਵੇਖਿਆ ਜਾਂਦਾ ਹੈ ਕਿ ਇਸ ਤਰੀਕੇ ਵੱਖੋ-ਵੱਖ ਤਰੀਕੇ ਜਿਹੜੇ ਨੇ ਉਹ ਬੱਚਿਆਂ ਨੂੰ ਪਿਆਰ ਕਰਨ ਦੇ ਅਪਣਾਏ ਜਾਂਦੇ ਨੇ, ਪਰ ਇੱਥੇ ਜੂੜੇ ਨੂੰ ਹੱਥ ਲਗਾਇਆ ਜਾ ਰਿਹਾ ਹੈ ਔਰ ਜਿਸ ਤਰੀਕੇ ਉਹ ਬੋਲ ਰਹੇ ਨੇ, ਜੋ ਸ਼ਬਦ ਬੋਲ ਰਹੇ ਨੇ, ਉਸ ਨੂੰ ਲੈ ਕੇ ਵੀ ਇਤਰਾਜ਼ ਜਤਾਇਆ ਗਿਆ ਕਿਉਂਕਿ ਮਜ਼ਾਕੀਆ ਲਹਿਜ਼ੇ ਦੇ ਵਿੱਚ ਇਹਨਾਂ ਬੱਚਿਆਂ ਦੇ ਜੂੜੇ ਨੂੰ ਹੱਥ ਲਗਾਇਆ ਗਿਆ। ਬੇਸ਼ੱਕ ਉਮਰ ਦੇ ਵਿੱਚ ਛੋਟੇ ਨੇ, ਪਰ ਸੁਖਬੀਰ ਬਾਦਲ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਤੇ ਜਥੇਦਾਰ ਸਾਹਿਬ ਨੂੰ ਕੜਾ ਨੋਟਿਸ ਲੈਣਾ ਚਾਹੀਦਾ ਕਿਉਂਕਿ ਸਿੱਖਾਂ ਦਾ ਨਿਰਾਦਰ ਕਰਨਾ congress ਦਾ ਸੁਭਾਅ ਹੈ।
ਕਿੱਧਰ ਚੱਲੇ ਆ ਦੋ ਸਰਦਾਰ, to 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 to.
Sukhbir Badal ਦੇ ਇਲਜ਼ਾਮ ਨੇ। ਉਹਨਾਂ ਕਿਹਾ ਹੈ ਕਿ ਇਹ ਵੜਿੰਗ ਨੇ ਮਜ਼ਾਕੀਆ ਟਿੱਪਣੀਆਂ ਕੀਤੀਆਂ ਨੇ, ਜੂੜਿਆਂ ਨੂੰ ਛੁਇਆ ਹੈ ਇਹਨਾਂ ਬੱਚਿਆਂ ਦੇ, ਤਾਂ ਇਸ ਕਰਕੇ ਇਤਰਾਜ਼ ਹੈ।
ਕਿੱਧਰ ਚੱਲੇ ਆ ਦੋ ਸਰਦਾਰ, to to
ਕੇਸਾਂ ਤੇ ਗੁਰੂ ਸਾਹਿਬ ਦੇ ਵੱਲੋਂ ਬਖਸ਼ੇ ਕਕਾਰਾਂ ਦੀ ਬੇਅਦਬੀ ਹੈ। ਤਾਂ ਅਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹਾਂ ਖਾਸ ਤੌਰ ਤੇ ਪੰਜ ਕਕਾਰਾਂ ਦਾ, ਕਿਉਂਕਿ ਜਿੱਥੇ ਗੁਰੂ ਸਾਹਿਬ ਦੇ ਵੱਲੋਂ ਬਖਸ਼ੇ ਹੋਏ ਇਹ ਕਕਾਰ ਨੇ, ਅੰਮ੍ਰਿਤ ਛਕਿਆ ਜਾਂਦਾ ਹੈ ਸਿੰਘ ਦੇ ਵੱਲੋਂ, ਉਸ ਤੋਂ ਬਾਅਦ ਉਹ ਸਿੰਘ ਜਾਂ ਕੌਰ ਬਣਦਾ, ਤਾਂ ਫਿਰ ਉਹ ਪੰਜ ਸਿੱਖ ਕਕਾਰ ਜਿਹੜੇ ਨੇ ਉਹ ਧਾਰਨ ਕਰਨੇ ਹੁੰਦੇ ਨੇ। ਔਰ ਉਹਨਾਂ ਦੇ ਵਿੱਚ ਜਦੋਂ ਕੇਸਾਂ ਦਾ ਜ਼ਿਕਰ ਹੁੰਦਾ ਹੈ ਤਾਂ ਕੇਸਾਂ ਨੂੰ ਕੋਈ ਵੀ ਬਿਨਾਂ ਵਜ੍ਹਾ ਹੱਥ ਇਸ ਤਰੀਕੇ ਨਹੀਂ ਲਗਾ ਸਕਦਾ, ਇਜਾਜ਼ਤ ਤੋਂ ਬਿਨਾਂ ਨਹੀਂ ਲਗਾ ਸਕਦਾ। ਕਿਸੇ ਨੇ ਦਸਤਾਰ ਬੰਨੀ ਹੋਵੇ, ਕਿਸੇ ਨੇ ਪਟਕਾ ਬੰਨਿਆ ਹੋਵੇ, ਕਿਸੇ ਸਿੱਖ ਨੇ ਉਹਨਾਂ ਦੇ ਜੂੜਾ ਜਿਹੜਾ ਹੈ ਬੇਸ਼ੱਕ ਉਹ ਹੋਵੇ, ਤਾਂ ਇਸ ਤਰੀਕੇ ਜਿਹੜਾ ਹੱਥ ਲਗਾਉਣਾ ਉਹ ਨਾ ਮਨਜ਼ੂਰ ਹੁੰਦਾ ਹੈ, ਇਸ ਤੇ ਸਖਤ ਇਤਰਾਜ਼ ਹੁੰਦਾ ਹੈ। ਇਹ ਭਲੀ ਭਾਂਤੀ ਪੰਜਾਬ ਦੇ ਵਿੱਚ ਰਹਿਣ ਵਾਲੇ ਅਸੀਂ ਲੋਕ ਕਹਿ ਸਕਦੇ ਹਾਂ ਬਹੁਤ ਭਲੀ ਭਾਂਤੀ ਜਾਣੂ ਵੀ ਨੇ, ਔਰ ਪੰਜਾਬ ਤੋਂ ਭਾਵੇਂ ਬਾਹਰ ਵੀ ਹੋਣ, ਭਾਵੇਂ ਕਿਸੇ ਵੀ ਹੋਰ ਸਟੇਟ ਦੇ ਵਿੱਚ ਵੀ ਹੋਣ। ਹਾਲਾਂਕਿ ਹੋਰ ਸਟੇਟਾਂ ਦਾ ਅਸੀਂ ਜ਼ਿਕਰ ਕਰੀਏ, ਉੱਥੇ ਹੋ ਸਕਦਾ ਹੈ ਸ਼ਾਇਦ ਇਸ ਬਾਰੇ ਜਾਣਕਾਰੀ ਨਾ ਹੋਵੇ, ਵਿਦੇਸ਼ਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਬੇਸ਼ੱਕ ਹੋਰਾਂ ਨੂੰ ਜਾਣਕਾਰੀ ਨਾ ਹੋਵੇ, ਪਰ ਜਿਹੜੇ ਪੰਜਾਬ ਤੋਂ ਜਾਂ ਭਾਰਤ ਤੋਂ ਗਏ ਨੇ ਉਹਨਾਂ ਨੂੰ ਜ਼ਰੂਰ ਜਾਣਕਾਰੀ ਹੁੰਦੀ ਹੈ, ਸਿੱਖ ਧਰਮ ਦੇ ਨਾਲ ਸੰਬੰਧਿਤ ਹੋਵੇ ਖਾਸ ਤੌਰ ਤੇ। ਔਰ ਜੇਕਰ ਅਸੀਂ ਰਾਜਾ ਵੜਿੰਗ ਦਾ ਜ਼ਿਕਰ ਕਰਦੇ ਹਾਂ, ਹੋ ਸਕਦਾ ਉਹਨਾਂ ਨੇ ਆਪਣੇ ਜਿਵੇਂ ਆਪਾਂ ਬੱਚਿਆਂ ਨੂੰ ਪਿਆਰ ਕਰਦੇ ਕਈ ਵਾਰ ਉਸ ਲਹਿਜ਼ੇ ਦੇ ਵਿੱਚ ਹੀ ਜੂੜਿਆਂ ਨੂੰ ਹੱਥ ਲਾਇਆ ਹੋਵੇ, ਪਰ ਜੇਕਰ ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਉਹਨਾਂ ਨੇ ਖੁਦ ਦਸਤਾਰ ਬੰਨੀ ਹੋਈ ਹੈ। ਰਾਜਾ ਵੜਿੰਗ ਖੁਦ ਸਿੱਖ ਪਰਿਵਾਰ ਚੋਂ ਆਉਂਦੇ ਨੇ, ਉਹਨਾਂ ਨੇ ਦਸਤਾਰ ਬੰਨੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਉਹ ਜਿਹੜੇ ਨੇ ਦਸਤਾਰ ਨਹੀਂ ਸਨ ਬੰਨਦੇ, ਪਰ ਕੁਝ ਸਮੇਂ ਤੋਂ ਦਸਤਾਰ ਬੰਨਣ ਲੱਗੇ ਨੇ। ਤਾਂ ਜਸਕਰਨ ਕਾਲੋ ਜੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ congress ਤੋਂ। ਕਾਲੋ ਸਾਹਿਬ, ਰਾਜਾ ਵੜਿੰਗ ਨੂੰ ਲੈ ਕੇ ਇੱਕ ਹੋਰ ਇਲਜ਼ਾਮ ਲੱਗ ਗਏ ਨੇ, ਉਹ ਫਿਰ ਤੋਂ ਇੱਕ ਵੀਡੀਓ ਹੈ ਉਹਨਾਂ ਦੀ, ਉਸ ਨੂੰ ਲੈ ਕੇ ਉਹ ਸੁਰਖੀਆਂ 'ਚ ਨੇ। ਸੁਖਬੀਰ ਬਾਦਲ ਨੇ ਕਿਹਾ ਕਿ ਜਿਵੇਂ ਬੱਚਿਆਂ ਦੇ ਜੂੜਿਆਂ ਨੂੰ ਹੱਥ ਲਗਾਇਆ ਗਿਆ ਮਜ਼ਾਕੀਆ ਲਹਿਜ਼ੇ 'ਚ, ਇਹ ਬਿਲਕੁਲ ਠੀਕ ਨਹੀਂ ਹੈ, ਜਥੇਦਾਰ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ।
ਹਾਸਾ ਆਉਂਦਾ ਮੈਨੂੰ ਸੁਖਬੀਰ ਬਾਦਲ ਹੋਣਾ ਦੇ। 2 ਦਸੰਬਰ ਨੂੰ ਅਕਾਲ ਤਖਤ ਸਾਹਿਬ, ਜਿਹੜੀ ਸਿੱਖਾਂ ਦੀ ਸੁਪਰੀਮ ਅਦਾਲਤ ਹੈ, ਪੂਰੀ ਦੁਨੀਆ ਦੇ ਵਿੱਚ ਸੁਪਰੀਮ ਅਦਾਲਤ ਹੈ, ਉਹਦੇ ਸਾਹਮਣੇ ਆਏ, ਨਤਮਸਤਕ ਹੋਏ ਔਰ ਉੱਥੇ ਆਪਣੇ ਬੱਜਰ ਗੁਨਾਹ ਜਿਹੜੀ ਬਰਗਾੜੀ ਤੇ ਬਹਿਬਲ ਕਲਾਂ ਵਾਲੇ ਉਹ ਮੰਨ ਗਏ ਤੇ 15 ਦਿਨਾਂ ਬਾਅਦ ਜਾ ਕੇ ਤੇ ਮੁੱਕਰ ਗਏ ਕਿ ਜੀ ਮੈਂ ਤੇ ਐਵੇਂ ਮੰਨ ਗਿਆ ਉੱਥੇ। ਉਹ ਵਿਅਕਤੀ ਗੱਲ ਕਰੇਗਾ ਕਿ ਜਥੇਦਾਰ ਸਾਹਿਬ ਨੂੰ ਕੀ ਫੈਸਲਾ ਲੈਣਾ ਚਾਹੀਦਾ ਜਾਂ ਕੀ ਨਹੀਂ ਲੈਣਾ ਚਾਹੀਦਾ। ਮੈਂ ਨਾ ਇੱਕ ਹੁਣੇ ਟਵੀਟ ਕਰ ਰਿਹਾ ਸੀ, ਵਿੱਚੇ ਹੀ ਤੁਹਾਡੀ ਕਾਲ ਆ ਗਈ। ਉਹ ਜਿਹੜਾ ਵੀਡੀਓ ਪੋਸਟ ਕੀਤਾ ਨਾ ਸੁਖਬੀਰ ਸਿੰਘ ਬਾਦਲ ਹੋਣਾ ਨੇ, ਮੈਂ ਟਵੀਟ ਹੀ ਕਰ ਰਿਹਾ ਸੀ ਔਰ ਮੈਂ ਉਹਨਾਂ ਦੀ ਉਹ ਹੋਲੀ ਖੇਡਦਿਆਂ ਵਾਲੀ ਫੋਟੋ ਵੀ ਕੱਢ ਕੇ ਉਹ ਪਾਈ ਆ ਉਹਦੇ ਉੱਤੇ, ਟਵੀਟ ਦੇ ਉੱਤੇ, ਜਿਹਦੇ ਵਿੱਚ ਉਹ ਨੰਗੇ ਸਿਰ ਹੋਲੀ ਖੇਡ ਰਹੇ ਨੇ।
ਜੀ ਹੂੰ ਹੂੰ
ਇੱਕ ਆਪੇ ਥਾਪੇ ਹੋਏ ਪੰਥਕ ਜਮਾਤ ਦੇ ਮੁਖੀ ਨੇ ਸੁਖਬੀਰ ਸਿੰਘ ਬਾਦਲ।
ਹੂੰ
ਇਹਨਾਂ ਨੂੰ ਇਹ ਸਵਾਲ ਜ਼ਰੂਰ ਕਰ ਲਿਓ ਮੇਰੀ ਇਸ ਇੰਟਰਵਿਊ ਤੋਂ ਬਾਅਦ, ਇਸ ਸਟੇਟਮੈਂਟ ਤੋਂ ਬਾਅਦ, ਕਿ ਇੱਕ ਪੰਥਕ ਧਿਰ ਦੇ ਵਿਅਕਤੀ ਨੂੰ ਇਸ ਤਰੀਕੇ ਦੇ ਨਾਲ ਹੋਲੀਆਂ ਖੇਡਣਾ ਦੀ ਆਗਿਆ ਹੈ?
ਹੂੰ
ਪੰਥ ਪ੍ਰਵਾਨਗੀ ਦਿੰਦਾ ਇਸ ਚੀਜ਼ ਦੀ, ਉਹ ਵੀ ਨੰਗੇ ਸਿਰ?
ਹੂੰ
ਫਿਰ ਜਦੋਂ ਇੱਕ ਪੰਥ ਦਾ ਮੁਖੀ ਇਹ ਕਰ ਸਕਦਾ, ਤੇ ਜੇ ਇੱਕ ਪਾਰਟੀ ਦੇ ਪ੍ਰਧਾਨ ਨੇ ਬੱਚਿਆਂ ਨਾਲ, ਅਸੀਂ ਵੈਸੇ ਵੀ ਜਿਹੜਾ ਆ ਉਹ ਹਮੇਸ਼ਾ ਹਮੇਸ਼ਾ, ਚਾਹੇ ਉਹ ਬੱਚੇ ਕਿਸੇ ਦੇ ਵੀ ਹੋਣ, ਆਪਾਂ ਉਹਨਾਂ ਨਾਲ ਬੜਾ ਹਾਸੇ ਠੱਠੇ ਕਰਦੇ ਰਹਿੰਦੇ ਆ, ਔਰ ਉਹ ਇੱਕ ਉਹਨਾਂ ਨੇ ਪਿਆਰ ਦੇ ਨਾਲ ਉਹਨਾਂ ਨੂੰ ਇੱਕ ਬੱਚਿਆਂ ਦੇ ਨਾਲ ਉਹ ਗੱਲਬਾਤ ਕਰ ਰਹੇ ਨੇ, ਉਹਨਾਂ ਦੇ ਹਾਸ ਖੇਡ ਰਹੇ ਨੇ, ਇਹੋ ਜਿਹੀਆਂ ਵੀਡੀਓ ਵਾਇਰਲ ਕਰ ਦੇਣਾ, ਇਹਦਾ ਪਤਾ ਕਲੀਅਰ ਇੰਡੀਕੇਸ਼ਨ ਹੈ ਜੋ ਨਹੀਂ।
ਹੂੰ ਹੂੰ ਆਬਜੈਕਸ਼ਨ ਨਹੀਂ ਹੋਣੀ ਚਾਹੀਦੀ, ਬਿਲਕੁਲ ਨਹੀਂ ਹੋਣੀ ਚਾਹੀਦੀ। ਕਾਲੂ ਸਾਹਿਬ, ਤੁਸੀਂ ਵੀ ਦਸਤਾਰ ਸਜਾਈ ਹੈ, ਦੇਖੋ ਬੇਸ਼ੱਕ ਉਹ ਉਮਰ 'ਚ ਛੋਟੇ ਨੇ, ਕਿਉਂਕਿ ਦੇਖੋ ਕੇਸਾਂ ਨੂੰ ਲੈ ਕੇ ਬਹੁਤ ਸੰਜੀਦਾ ਹੈ ਸਿੱਖ।
ਮੇਰੀ ਬੇਨਤੀ ਸੁਣੋ
ਜੇਕਰ ਧਰਮ ਦੀ ਗੱਲ ਕੀਤੀ ਜਾਵੇ, ਕੋਈ ਵੀ ਕੇਸ ਨੂੰ ਹੱਥ ਲਾ ਦੇਵੇ, ਕੋਈ ਦਸਤਾਰ ਨੂੰ ਹੱਥ ਲਾਵੇ, ਉਹ ਬਿਲਕੁਲ ਗਵਾਰਾ ਨਹੀਂ ਹੁੰਦਾ ਔਰ ਉਹਦਾ ਗੁੱਸਾ ਕਾਫੀ ਵੱਧ ਜਾਂਦਾ ਹੈ ਸਿੱਖ ਦਾ।
ਗੁਰਜੋਤ ਜੀ, ਨਾ ਤੇ ਗੁਰਜੋਤ ਜੀ, ਉਹ ਛੋਟੇ ਬੱਚੇ ਨੇ ਔਰ ਹੁਣੇ ਤੋਂ ਹੀ ਮੇਰੇ ਖਿਆਲ ਨਾਲ ਇਦਾਂ ਦਾ ਜ਼ਹਿਰ ਸਾਨੂੰ ਬੱਚਿਆਂ ਦੇ ਮਨਾਂ 'ਚ ਨਹੀਂ ਭਰਨਾ ਚਾਹੀਦਾ।
ਹਾਂਜੀ। ਹੂੰ ਹੂੰ
ਇਹ ਬੀਜੇਪੀ ਦੀ ਰਾਜਨੀਤੀ ਹੈ ਜਿਹੜੀ ਸੁਖਬੀਰ ਬਾਦਲ ਹੁਣੀ ਬੀਜੇਪੀ ਦੇ ਪਿੱਛੇ ਲੱਗ ਕੇ, ਉਹਨਾਂ ਦੇ ਜਾਲ 'ਚ ਫਸ ਕੇ ਇੱਥੇ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਨੇ। ਪਹਿਲਾਂ ਹੀ ਇਹਨਾਂ ਨੇ ਬੇੜਾ ਗਰਕ ਕਰਤਾ ਆਰਐਸਐਸ ਦੀਆਂ ਜੜ੍ਹਾਂ ਲਵਾ ਕੇ ਇਹਨਾਂ ਨੇ 1999 98 ਦੇ ਦੌਰ ਦੇ ਵਿੱਚ।
ਹੂੰ
ਹੁਣ ਇਹ ਹੋਰ ਬੇੜਾ ਗਰਕ ਕਰਨਾ ਚਾਹੁੰਦੇ ਨੇ, ਪੰਜਾਬ ਦਾ ਵੰਡਣਾ ਚਾਹੁੰਦੇ ਨੇ।
ਹੂੰ
ਮੇਰਾ ਸਵਾਲ ਹੈ ਕਿ ਉਹ ਛੋਟੇ ਬੱਚੇ ਸੀ ਨਾ, ਤੇ ਉੱਥੇ ਦੇਖੋ ਦਸਤਾਰ ਦੀ ਕੋਈ ਬੇਪੱਤੀ ਹੋਈ, ਕਿਸੇ ਦੀ ਕੋਈ ਦਸਤਾਰ ਲਾਹੀ ਗਈ?
ਹੂੰ ਹੂੰ ਠੀਕ ਹੈ। ਹੂੰ ਹੂੰ
ਨਹੀਂ ਜੀ। ਦਸਤਾਰਾਂ ਕੌਣ ਲਾਉਂਦਾ ਸੀ? ਸੁਖਬੀਰ ਬਾਦਲ ਦੇ ਵੇਲੇ ਟੀਚਰਾਂ ਦੀ ਤੇ ਥੋੜਾ ਤਸ਼ੱਦਦ ਹੋਇਆ, ਵਿਚਾਰਿਆਂ ਦੀਆਂ ਪੱਗਾਂ ਜਿਹੜੀਆਂ ਉਹ ਸਿਰਾਂ ਤੋਂ ਲਾਹ ਲਈਆਂ ਜਾਂਦੀਆਂ ਸੀ।
ਤੁਸੀਂ ਕਹਿ ਰਹੇ ਹੋ ਕੱਟੜਤਾ ਵੱਲ ਨਹੀਂ ਜਾਣਾ ਚਾਹੀਦਾ। ਹਾਂ, ਤੁਸੀਂ ਕਹਿ ਰਹੇ ਹੋ ਕੱਟੜਤਾ ਵੱਲ ਨਹੀਂ ਜਾਣਾ ਚਾਹੀਦਾ।
ਔਰ ਬਰਗਾੜੀ ਬਹਿਬਲ ਕਲਾਂ ਦੇ ਵਿੱਚ ਕੀ ਹੋਇਆ?
ਹੂੰ
ਸੰਗਤ ਜਾਪ ਕਰਦੀ ਸੰਗਤ ਦੇ ਉੱਤੇ ਪੁਲਿਸ ਨੇ ਇਹਨਾਂ ਦੀ ਨੇ ਤਸ਼ੱਦਦ ਕੀਤਾ ਔਰ ਇਹਦੇ ਵਿੱਚ ਇਹਨਾਂ ਦਾ ਉੱਥੋਂ ਦੇ ਇੱਕ ਐਮਐਲਏ ਦਾ ਵੀ ਜ਼ਿਕਰ ਆਇਆ ਆਉਂਦਾ ਉਹਦੇ ਵਿੱਚ, ਔਰ ਉਹਦੀ ਅੱਜ ਤੱਕ ਗੁਨਾਹ ਕਬੂਲ ਕੇ ਮੁੱਕਰ ਜਾਣ ਵਾਲਾ ਵਿਅਕਤੀ ਸੁਖਬੀਰ ਸਿੰਘ ਬਾਦਲ ਅੱਜ ਇਦਾਂ ਦੀਆਂ ਟਵੀਟ ਕਰੇ, ਮੇਰੇ ਖਿਆਲ ਨਾਲ ਹੋ ਸਕਦਾ ਸੁਖਬੀਰ ਸਿੰਘ ਬਾਦਲ ਨੂੰ ਪਤਾ ਹੀ ਨਾ ਹੋਵੇ ਵੀ ਇਹ ਟਵੀਟ ਪਿਆ ਉਹਦੀ ਮੀਡੀਆ ਟੀਮ ਨੇ ਪਾ ਦਿੱਤਾ ਹੋਵੇ।
ਹੂੰ ਹੂੰ ਹੂੰ
ਇੱਕ ਵਾਰੀ ਪੁੱਛ ਤੇ ਲਓ ਕਾਲ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਵੀ ਉਹ ਆਪ ਹੀ ਪਵਾਇਆ ਟਵੀਟ।
ਹੂੰ ਹੂੰ
ਇਹ ਬੜਾ ਵੱਡਾ ਸਵਾਲ ਹੈ। ਛੋਟੇ ਬੱਚਿਆਂ ਦੇ ਨਾਲ ਅਸੀਂ ਹਾਸਾ ਮਜ਼ਾਕ ਕਰਦੇ ਹਾਂ, ਕਿਸੇ ਦੇ ਨਾਲ ਕੋਈ ਕਿਸੇ ਤਰੀਕੇ ਦੀ ਬੇਹੁਰਮਤੀ ਨਹੀਂ ਹੋਈ, ਕੋਈ ਵੀ ਐਸੀ ਚੀਜ਼ ਦੀ ਅਵਗਿਆ ਨਹੀਂ ਕੀਤੀ ਗਈ ਵੀ ਜਿਹਦੇ ਤੇ ਅਸੀਂ ਇਹ ਜ਼ਿਕਰ ਕਹਿ ਸਕੀਏ ਵੀ ਜੀ ਉਹ ਬੱਚਿਆਂ ਦੀਆਂ ਦਸਤਾਰਾਂ ਨਾਲ ਛੇੜਛਾੜ ਕੀਤੀ ਗਈ।
ਹੂੰ ਹੂੰ
ਬੱਚੇ ਉੱਥੇ ਬੱਚੇ ਖੇਡ ਰਹੇ ਸੀਗੇ, ਉਹਨਾਂ ਬੱਚਿਆਂ ਦੇ ਨਾਲ ਹਾਸਾ ਮਜ਼ਾਕ ਕਰਦੇ ਵੜਿੰਗ ਸਾਹਿਬ ਗਏ।
ਠੀਕ ਹੈ।
ਪਰ ਦੂਜੀ ਗੱਲ, ਵੜਿੰਗ ਇਸ ਵੇਲੇ congress ਪਾਰਟੀ ਦਾ ਗ੍ਰਾਫ ਬਹੁਤ ਉੱਚੇ ਜਾ ਰਿਹਾ ਔਰ congress ਪਾਰਟੀ ਦੇ ਮਿਹਨਤੀ ਪ੍ਰਧਾਨ, ਸਿਰੜੀ ਪ੍ਰਧਾਨ ਦੀ ਬੱਲੇ ਬੱਲੇ ਪੂਰੇ ਪੰਜਾਬ 'ਚ ਹੋਈ ਪਈ ਹੈ।
ਹੂੰ ਹੂੰ ਹੂੰ
ਇਹ ਉਸ ਕਰਕੇ ਜਿਹੜੇ ਆ ਇਹ ਡਰੇ ਹੋਏ ਨੇ।
ਮੈਂ ਇੱਕ ਸਵਾਲ ਜ਼ਰੂਰ ਲੈਣਾ ਚਾਹਾਂਗੀ। ਦੇਖੋ ਬਹੁਤ ਘੱਟ ਸਮਾਂ ਹੈ, ਦੇਖੋ ਬਹੁਤ ਘੱਟ ਸਮਾਂ ਹੈ। ਕਾਲੋ ਸਾਹਿਬ, ਤੁਹਾਨੂੰ ਲੱਗਦਾ ਹੈ ਰਾਜਾ ਵੜਿੰਗ ਨੂੰ ਆ ਕੇ ਖੁੱਲੇ ਤੌਰ ਤੇ ਸਪਸ਼ਟੀਕਰਨ ਇਹਨਾਂ ਦੋ ਤਿੰਨ ਮੁੱਦਿਆਂ ਤੇ ਜ਼ਰੂਰ ਦੇਣਾ ਚਾਹੀਦਾ? ਇੱਕ ਤੋਂ ਬਾਅਦ ਇੱਕ ਕੰਟਰੋਵਰਸੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ ਉਹ, ਔਰ ਸਮੇਂ ਦੀ ਲੋੜ ਹੈ।
ਗੁਰਜੋਤ ਜੀ, ਜਿਹੜੀ ਪਹਿਲੀ ਕੰਟਰੋਵਰਸੀ ਹੋਈ ਹੈ ਉਹਦੇ ਤੇ ਉਹ ਸਪਸ਼ਟੀਕਰਨ ਗੁਰਜੋਤ ਜੀ ਦੇ ਚੁੱਕੇ ਨੇ ਔਰ ਇਹ ਕੋਈ ਨਜਾਇਜ਼ ਦੀ ਕੰਟਰੋਵਰਸੀ ਐਵੇਂ ਆਪਾਂ ਇਹਨਾਂ ਨੂੰ ਨਿਊਜ਼ ਬਣਾਈ ਜਾਈਏ ਗੁਰਜੋਤ ਜੀ, ਉਹ ਚੰਗੀ ਗੱਲ ਵੀ ਨਹੀਂ ਹੈ।
ਹੂੰ ਹੂੰ ਹੂੰ
ਜੇ ਤੁਸੀਂ ਉਹ ਸਪਸ਼ਟੀਕਰਨ ਨਹੀਂ ਵੇਖਿਆ, ਮੇਰੀ ਬੇਨਤੀ ਹੈ ਕਿ ਤੁਸੀਂ ਉਹ ਸਪਸ਼ਟੀਕਰਨ ਵੇਖ ਲਓ ਜਿਹੜਾ ਪਹਿਲੇ ਇਸ਼ੂ ਦੇ ਉੱਤੇ ਦਿੱਤਾ ਹੋਇਆ ਉਹਨਾਂ ਨੇ।
ਨਹੀਂ, ਉਹ ਦੇਖਿਆ, ਉਸ ਤੋਂ ਬਾਅਦ ਦੋ ਮੁੱਦੇ ਹੋ ਗਏ ਨੇ। ਹਾਂਜੀ। ਹੂੰ ਹੂੰ
ਹੁਣ ਕੋਈ ਐਸੀ ਕੋਈ ਗੱਲ ਹੋਈ ਨਹੀਂ ਹੈ।
ਇੱਕ ਛੋਟੇ ਛੋਟੇ ਚੀਜ਼ਾਂ ਨੂੰ ਚੁੱਕ ਕੇ ਬਿਨਾਂ ਵਜ੍ਹਾ ਹਾਈਲਾਈਟ ਕਰਨਾ, ਇਹ ਇਹਨਾਂ ਦਾ ਡਰ ਹੈ। ਪੁੱਛੋ ਜੇ ਹੈ ਹਿੰਮਤ, ਤੁਸੀਂ ਲਾਓ ਸੁਖਬੀਰ ਬਾਦਲ ਨੂੰ ਕਾਲ।
ਠੀਕ ਹੈ।
ਇੱਕ ਮਿੰਟ ਸੁਣ ਲਓ ਗੁਰਜੋਤ ਜੀ, ਹੁਣ ਪੂਰੀ ਗੱਲ ਸੁਣ ਕੇ ਜਾਇਓ, ਬੇਨਤੀ ਹੈ।
ਹਾਂਜੀ ਹਾਂਜੀ, ਬਿਲਕੁਲ, ਗੱਲ ਪੂਰੀ ਕਰੋ ਤੁਸੀਂ।
ਸੁਖਬੀਰ ਬਾਦਲ ਨੂੰ ਕਾਲ ਕਰਕੇ ਪੁੱਛੋ ਕਿ ਗੈਂਗਸਟਰ ਦੀ ਸੱਸ ਨੂੰ ਟਿਕਟ ਕਿਉਂ ਦਿੱਤੀ, ਪੁੱਛੋ ਜਰਾ।
ਹੂੰ
ਔਰ ਇਹ ਵੀ ਪੁੱਛੋ ਕਿ ਉਹ ਧਰਮੀ ਫੌਜੀ ਦੇ ਨਾਂ ਤੇ, ਜਿਹਦੇ ਨਾਂ ਤੇ ਵੋਟ ਮੰਗ ਰਹੇ ਨੇ, ਉਹ ਧਰਮੀ ਫੌਜੀ ਸਾਹਿਬ ਹੈ ਕਿੱਥੇ?
ਹੂੰ ਹੂੰ
ਵਿਖਾ ਤੇ ਦਿਓ ਇੱਕ ਵਾਰੀ ਸਾਨੂੰ। ਉਹ ਆ ਕੇ ਜਨਤਾ ਨੂੰ ਅਪੀਲ ਤੇ ਕਰ ਦੇਣ ਕਿ ਮੇਰੇ ਪਰਿਵਾਰ ਨੂੰ ਵੋਟ ਪਾਓ, ਮੈਂ ਧਰਮ ਲਈ ਆਪਣਾ ਆਪ ਕੁਰਬਾਨ ਕੀਤਾ ਸੀ, ਵੋਟ ਤੇ ਪਾਓ, ਉਹਦੇ ਵੋਟ ਦੀ ਅਪੀਲ ਤੇ ਕਰ ਦੇਣ ਉਹ।
ਹੂੰ
ਇਹ ਲਾਓ ਫੋਨ, ਮੇਰੀ ਬੇਨਤੀ ਹੈ, ਹੁਣੇ ਕਾਲ ਕਨੈਕਟ ਕੀਤੀ ਜਾਵੇ, ਮੈਂ ਬੇਨਤੀ ਕਰਦਾ ਤੁਹਾਡੀ ਟੈਕਨੀਕਲ ਟੀਮ।
ਹੂੰ ਨਹੀਂ, ਬੁਲਾਰੇ ਸਾਡੇ ਨਾਲ ਜੁੜਦੇ ਨੇ, ਅਸੀਂ ਲਗਾਤਾਰ ਟਰਾਈ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸੁਖਬੀਰ ਸਿੰਘ ਬਾਦਲ ਨੂੰ ਹੁਣੇ ਲਾਓ ਜਰਾ ਕਾਲ ਦੇ ਉੱਤੇ।
ਹਾਂਜੀ ਹਾਂ, ਸ਼੍ਰੋਮਣੀ ਅਕਾਲੀ ਦਲ ਤੋਂ ਕੋਈ ਵੀ ਬੁਲਾਰੇ ਜੁੜਨ, ਵੱਡੇ ਆਗੂ, ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਉਹ ਜੁੜਨ ਤਾਂ ਅਸੀਂ ਜ਼ਰੂਰ ਉਹਨਾਂ ਤੋਂ ਜਵਾਬ ਲਈਏ। ਕਾਲੋ ਸਾਹਿਬ,
ਮੈਂ ਉਹੀ ਤਾਂ ਕਹਿ ਰਿਹਾ ਨਾ, ਖਾਲੀ ਸ਼ੂਟ ਐਂਡ ਸਕੂਟ ਵਾਲੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਵੀ ਐਂ ਕਰਕੇ ਅਸੀਂ ਇੱਕ ਵੀਡੀਓ ਪੋਸਟ ਕਰ ਦਈਏ ਔਰ ਉਸ ਤੋਂ ਬਾਅਦ ਕੋਈ ਜਵਾਬ ਦੇਣ ਨਾ ਆਵੇ ਉਸ ਚੀਜ਼ ਦਾ।
ਹੂੰ ਹੂੰ ਹੂੰ
ਤੁਸੀਂ, ਮੈਂ ਕਹੂੰਗਾ, ਤੁਸੀਂ, ਮੇਰੀ ਬੇਨਤੀ ਹੈ, ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਲੈ ਲਓ, ਡਾਕਟਰ ਦਲਜੀਤ ਸਿੰਘ ਜੀ ਨੂੰ ਲੈ ਲਓ, ਭੂੰਦੜ ਸਾਹਿਬ ਨੂੰ ਲੈ ਲਓ, ਪੁੱਛੋ ਤੇ ਸਹੀ ਹੈ ਟਿਕਟ ਕਿਉਂ ਦਿੱਤੀ ਹੈ ਗੈਂਗਸਟਰ ਦੀ ਸੱਸ ਨੂੰ, ਪੁੱਛੇ ਸਹੀ ਕੋਈ ਸਵਾਲ।
ਹੂੰ ਹੂੰ
ਫਿਰ ਧਰਮੀ ਫੌਜੀ ਦੇ ਨਾਂ ਤੇ ਵੋਟ ਮੰਗ ਰਹੇ ਆ, 40 ਸਾਲਾਂ ਬਾਅਦ ਯਾਦ ਆ ਗਈ।
ਹੂੰ ਹੂੰ
ਅੱਜ ਤੱਕ ਕਿੰਨੀ ਵਾਰ ਸਰਕਾਰ ਆਈ, ਉਸ ਤੋਂ ਬਾਅਦ 40 ਸਾਲਾਂ ਬਾਅਦ ਪਤਾ ਕਿੰਨੀ ਵਾਰੀ ਸਰਕਾਰ ਆਈ ਹੈ?
ਹੂੰ ਚਲੋ,
ਤਕਰੀਬਨ 4 ਵਾਰ।
ਹਾਂਜੀ।
4 ਵਾਰ ਤੇ ਧਰਮੀ ਫੌਜੀ ਪਰਿਵਾਰ ਯਾਦ ਨਹੀਂ ਆਇਆ, ਅੱਜ ਧਰਮੀ ਫੌਜੀ ਪਰਿਵਾਰ ਯਾਦ ਆ ਗਿਆ।
ਹੂੰ ਹੂੰ ਹੂੰ
ਚਲੋ ਆ ਗਿਆ, ਕੋਈ ਗੱਲ ਨਹੀਂ, ਦੇਤੀ ਗੈਂਗਸਟਰ ਦੀ ਇੱਕ ਪੁਆਇੰਟ। ਧਰਮੀ ਫੌਜੀ ਸਾਹਿਬ ਇਸ ਦੁਨੀਆ ਤੇ ਜੀਂਦੇ ਜਾਗਦੇ ਨੇ।
ਹੂੰ
ਅੱਜ ਪਿਛਲੇ ਪੂਰੇ 2.5 ਮਹੀਨਿਆਂ ਦੀ ਕੈਂਪੇਨ ਦੇ ਵਿੱਚ ਉਹ ਧਰਮੀ ਫੌਜੀ ਸਾਹਿਬ ਨੇ ਇੱਕ ਵਾਰੀ ਵੀ ਆ ਕੇ ਆਪਣੇ ਪਰਿਵਾਰ ਦਾ ਸਮਰਥਨ ਨਹੀਂ ਕੀਤਾ।
ਹੂੰ ਹੂੰ ਠੀਕ ਹੈ, ਮੈਂ ਰੋਕਾਂਗੀ ਕਾਲੋ ਸਾਹਿਬ, ਵੇਖੋ ਸਮਾਂ ਬਹੁਤ ਘੱਟ ਹੈ ਔਰ ਕੋਸ਼ਿਸ਼ ਕਰਾਂਗੇ ਇਸ ਮੁੱਦੇ ਤੇ ਜੇਕਰ ਦੁਬਾਰਾ ਗੱਲਬਾਤ ਹੋਵੇ, ਅਸੀਂ ਗੱਲਬਾਤ ਜਿਹੜੀ ਹੈ ਤੁਹਾਡੀ।
ਇਸ ਤੋਂ ਵੱਡੀ ਗੁੰਮਰਾਹਕੁੰਨ ਰਾਜਨੀਤੀ ਵੀ ਹੋ ਸਕਦੀ।